ਤੁਹਾਡੇ ਸ਼ਹਿਰ ਜਲੰਧਰ ਦੇ ਵਿੱਚ ਲੈ ਕੇ ਆ ਗਏ ਹਾਂ ਇੱਕ ਨਵਾਂ ਸਟੋਰ, ਜਿੱਥੇ ਤੁਹਾਨੂੰ ਅਸੀਂ ਸਟਾਕ ਦੇਵਾਂਗੇ ਰਿਟੇਲ ਛੱਡੋ, ਆਨਲਾਈਨ ਵੈਬਸਾਈਟਾਂ ਤੋਂ ਵੀ ਸਸਤਾ। ਜਿੱਦਾਂ ਕਿ ਤੁਸੀਂ ਚੌਪਰ ਦੇਖ ਰਹੇ ਹੋ, ਬ੍ਰਾਂਡ ਦਾ ਚੌਪਰ ਆ, ਇਹ ਤੁਹਾਨੂੰ ਇਹ ਦਿਆਂਗੇ ਸਿਰਫ ਤੇ ਸਿਰਫ ਡੇਢ ਸੌ ਰੁਪਏ ਦੇ ਵਿੱਚ। ਆ ਊਸ਼ਾ ਦੀ ਪ੍ਰੈਸ ਆਏਗੀ, ਬ੍ਰਾਂਡਡ ਪ੍ਰੈਸ ਹੈ, ਬ੍ਰਾਂਡ ਨਿਊ, ਇਹ ਆਪਾਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ ਸਾਢੇ ਤਿੰਨ ਸੌ ਰੁਪਏ ਦੇ ਵਿੱਚ। ਇਹਦੇ ਨਾਲ ਨਾਲ ਜੇ ਤੁਸੀਂ ਹੋਰ ਬ੍ਰਾਂਡ ਦੇ ਵਿੱਚ, ਹੈਵਲਸ ਦੇ ਵਿੱਚ, ਬਜਾਜ ਦੇ ਵਿੱਚ ਜਾਂ ਹੋਰ ਕਿਸੇ ਬ੍ਰਾਂਡ ਦੇ ਵਿੱਚ ਲੈਣਾ ਚਾਹੁੰਦੇ ਹੋ ਪ੍ਰੈਸਾਂ, ਉਹ ਵੀ ਅਵੇਲੇਬਲ ਨੇ। ਇਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪੀਜਨ ਦਾ ਏਅਰ ਫਰਾਇਰ, ਜਿਹਦੀ ਕਿ ਬਾਜ਼ਾਰ ਦੀ ਕੀਮਤ ਹੈਗੀ ਜੀ ਉਨੱਤੀ ਸੌ ਰੁਪਏ ਦੀ, ਬ੍ਰਾਂਡ ਨਿਊ ਪੀਸ ਹੈ, ਇਹ ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ ਅਠਾਰਾਂ ਸੌ ਰੁਪਏ ਦੇ ਵਿੱਚ। ਲੌਂਗਵੇ ਬ੍ਰਾਂਡ ਦਾ ਆਏਗਾ ਜੀ ਇੰਡਕਸ਼ਨ ਚੁੱਲ੍ਹਾ, ਮਾਰਕੀਟ ਪ੍ਰਾਈਸ ਹੈਗੀ ਹੈ ਜੀ ਚੌਦਾਂ ਸਾਢੇ ਚੌਦਾਂ ਸੌ ਰੁਪਏ, ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ ਸਾਢੇ ਅੱਠ ਸੌ ਰੁਪਏ 'ਚ। ਇਸ ਤੋਂ ਇਲਾਵਾ ਜੇ ਤੁਸੀਂ ਫਿਲਿਪਸ ਦੇ ਵਿੱਚ ਲੈਣਾ ਚਾਹੁੰਦੇ ਹੋ, ਇਹਦੀ ਕੀਮਤ ਹੈਗੀ ਹੈ ਜੀ ਅਪਰੋਕਸੀਮੇਟਲੀ ਸਾਢੇ ਕੁ ਉਨੱਤੀ ਸੌ ਰੁਪਈਆ, ਇਹ ਅਸੀਂ ਤੁਹਾਨੂੰ ਦੇ ਦਾਂਗੇ ਸਿਰਫ ਤੇ ਸਿਰਫ ਸੋਲਾਂ ਸੌ ਰੁਪਏ ਦੇ ਵਿੱਚ। B L D C fans ਆਣਗੇ ਜਿਹੜੇ ਕਿ ਰਿਮੋਟ ਦੇ ਨਾਲ ਚੱਲਦੇ ਨੇ, ਐਲ ਈ ਡੀਆਂ ਵੀ ਚੱਲਦੀਆਂ ਨੇ। ਬਾਜ਼ਾਰ ਦੀ ਕੀਮਤ ਹੈਗੀ ਜੀ ਤਿੰਨ ਹਜ਼ਾਰ, ਬੱਤੀ ਸੌ, ਪੈਂਤੀ ਸੌ, ਕਿਸੇ ਵੀ ਰੇਟ 'ਚ ਮਿਲ ਜਾਂਦਾ। ਅਸੀਂ ਤੁਹਾਨੂੰ ਦਿਆਂਗੇ ਸਿਰਫ ਤੇ ਸਿਰਫ ਉੱਨੀ ਸੌ ਰੁਪਏ ਦੇ ਵਿੱਚ। ਇਹਦੇ ਵਿੱਚ ਵੈਰਾਈਟੀ, ਕਲਰ, ਡਿਜ਼ਾਈਨ ਹੋਰ ਵੀ ਬਹੁਤ ਜ਼ਿਆਦਾ ਮਿਲ ਜਾਣਗੇ। ਜਿੰਨੇ ਕਲਰ ਕਹੋਗੇ, ਜਿੰਨੇ ਪੀਸ ਕਹੋਗੇ, ਓਨੇ ਤੁਹਾਨੂੰ ਅਵੇਲੇਬਲ ਕਰਾ ਦਾਂਗੇ।